ਸਾਡਾ ਜਿਹੜਾ weight ਆ ਬਹੁਤ ਤੇਜ਼ੀ ਨਾਲ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਸੱਤ ਦਿਨ ਦਾ ਤੁਹਾਡਾ diet plan ਹੋਏਗਾ ਜੀ, ਤੁਸੀਂ ਭਾਰ ਤਾਂ ਘਟੇਗਾ ਹੀ ਘਟੇਗਾ ਇੱਕ ਸੌ ਇੱਕ ਪਰਸੈਂਟ ਸੱਤ ਦਿਨ ਦੇ ਵਿੱਚ। ਸਾਡੀ ਟੰਮੀ ਦੇ ਉੱਤੇ ਬਹੁਤ ਜ਼ਿਆਦਾ ਫੈਟ ਚੜੀ ਹੋਈ ਹੈ, ਸਾਡੇ ਬੇਲੀ ਫੈਟ ਬਹੁਤ ਜ਼ਿਆਦਾ ਚੜੀ ਹੋਈ ਹੈ, ਸਾਡੇ ਹਨਾ ਸਾਡਾ ਭਾਰ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ। ਇੱਕ ਵਾਰੀ ਉਹ ਆਹ diet plan ਨੂੰ ਫੋਲੋ ਕਰਕੇ ਦੇਖੋ, ਹਫਤੇ ਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਕਿੱਲੋ ਤੱਕ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਸੱਤ ਦਿਨਾਂ ਦਾ diet plan ਆ ਜਿਹੜਾ ਮੈਂ ਉਹ ਸ਼ੇਅਰ ਕਰ ਰਿਹਾ ਵਾਂ। ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ ਹਫਤੇ ਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਕਿੱਲੋ ਤੱਕ, ਪੰਜ ਕਿੱਲੋ ਤੱਕ ਵੀ, ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ diet plan ਦੀ ਗੱਲ ਕਰ ਰਿਹਾ, ਉਹ diet plan ਹੈਗਾ, ਉਹਨੂੰ ਕਹਿੰਦੇ ਆ keto diet plan ਕਹਿੰਦੇ ਆ, ਹਨਾ। keto diet plan ਮਤਲਬ ਉਹਦੇ ਵਿੱਚ ਦੇਖੋ ਲੋ ਕਾਰਬਸ ਹੋਣਗੇ, ਲੋ ਫੈਟ ਹੋਏਗੀ ਉਹਦੇ ਵਿੱਚ, ਤੇ ਆਪਾਂ ਸਿਰਫ ਪ੍ਰੋਟੀਨ ਹੀ ਆਪਾਂ ਉਹਦੇ ਵਿੱਚ ਰੱਖਾਂਗੇ। ਜਦੋਂ ਆਪਾਂ ਕਾਰਬਸ ਘਟਾ ਦਿੰਦੇ ਆ, ਫੈਟ ਆਪਾਂ ਘਟਾ ਦਿੰਦੇ ਆ ਤੇ ਪ੍ਰੋਟੀਨ ਦਾ ਲੈਵਲ ਥੋੜਾ ਜਿਹਾ ਵਧਾ ਦਿੰਦੇ ਆ, ਉਦੋਂ ਸਾਡਾ ਜਿਹੜਾ weight ਆ ਬਹੁਤ ਤੇਜ਼ੀ ਨਾਲ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ ਵਾ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਆਓ ਆਪਾਂ ਕਰਦੇ ਹਾਂ ਜੀ ਵੀਡੀਓ ਸ਼ੁਰੂ ਜੀ। ਦੇਖੋ, ਉਹ ਜਿਹੜਾ diet plan ਆ ਨਾ, ਸੱਤ ਦਿਨਾਂ ਦਾ diet plan ਆ, ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਸਾਡਾ weight ਆ ਜਿਹੜਾ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਸਾਡਾ weight ਆ ਜਿਹੜਾ ਸਟਕ ਹੋ ਗਿਆ, ਹੁਣ ਘਟ ਨਹੀਂ ਰਿਹਾ, ਸਾਡੀ ਟੰਮੀ ਦੇ ਉੱਤੇ ਬਹੁਤ ਜ਼ਿਆਦਾ ਫੈਟ ਚੜੀ ਹੋਈ ਆ, ਸਾਡੇ ਬੇਲੀ ਫੈਟ ਬਹੁਤ ਜ਼ਿਆਦਾ ਚੜੀ ਹੋਈ ਆ, ਸਾਡੇ ਲੱਤਾਂ ਬਹੁਤ ਜ਼ਿਆਦਾ ਹੈਵੀ ਨੇ, ਪਰ ਉਹਦੀ ਜਿਹੜੀ ਫੈਟ ਆ ਉਹ ਕਿਵੇਂ ਘਟੇਗੀ? ਤੁਸੀਂ ਸੱਤ ਦਿਨ ਇਹ diet plan ਆ ਜਿਹੜਾ ਤੁਸੀਂ ਇਹ ਤੁਸੀਂ ਇਹਨੂੰ ਫੋਲੋ ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਜਿਹੜਾ ਇੱਕ ਸੌ ਇੱਕ ਪਰਸੈਂਟ ਮਿਲੇਗਾ ਹੀ ਮਿਲੇਗਾ ਜੀ। ਸੋ ਜੋ ਕੁਝ ਮੈਂ ਬੋਲਾਂਗਾ ਜੀ, ਤੁਸੀਂ ਆਪਣਾ ਕਾਪੀ ਪੈਨ ਚੱਕ ਲਓ, ਉਹਦੇ ਤੇ ਲਿਖੀ ਜਾਇਓ ਜੀ, ਠੀਕ ਹੈ ਜੀ। ਸੋ ਦੇਖੋ, ਇਹ ਜਿਹੜਾ ਸੱਤ ਦਿਨ ਦਾ diet plan ਆ ਜੀ, ਠੀਕ ਹੈ ਜੀ, ਇਹ ਪੂਰੇ ਸੱਤ ਦਿਨ ਦਾ diet plan ਆ। ਜੇ ਤੁਸੀਂ ਆਪਣਾ ਭਾਰ ਘਟਾਉਣਾ, ਜੋ ਕੁਝ ਮੇਰੇ ਵਿੱਚ ਬੋਲੂੰਗਾ ਨਾ, ਤੁਸੀਂ ਉਹੀ ਚੀਜ਼ ਖਾਣੀ ਆ, ਇਸ ਤੋਂ ਇਲਾਵਾ ਤੁਸੀਂ ਕੁਝ ਵੀ ਨਹੀਂ ਖਾਣਾ ਹੈਗਾ ਜੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਦਿਨ ਤੋਂ। ਜਦੋਂ ਵੀ ਤੁਸੀਂ ਸਵੇਰੇ ਉੱਠਣਾ ਵਾ, ਸਵੇਰੇ ਉੱਠਣ ਸਾਰ ਤੁਸੀਂ ਖਾਲੀ ਪੇਟ ਤੁਸੀਂ ਡੀਟੋਕਸ ਡਰਿੰਕ ਪੀਣੀ ਆ ਜੀ ਤੁਸੀਂ, ਠੀਕ ਹੈ ਜੀ। ਡੀਟੋਕਸ ਡਰਿੰਕ ਪੀਣੀ ਹੈ ਤਾਂ ਜੋ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਇੱਕ ਤਾਂ ਉਹ ਬੂਸਟ ਹੋ ਸਕੇ ਤੇ ਇੱਕ ਸਾਡੀ ਜਿਹੜੀ ਬੋਡੀ ਨੂੰ ਇੱਕ ਬੂਸਟ ਮਿਲ ਸਕੇ, ਹਨਾ। ਸੋ ਡੀਟੋਕਸ ਡਰਿੰਕ ਦੇ ਵਿੱਚ ਤੁਸੀਂ ਤਿੰਨ ਚਾਰ ਡਰਿੰਕਾਂ ਜਿਹੜੀਆਂ ਤੁਸੀਂ, ਮੈਂ ਤੁਹਾਨੂੰ ਦੱਸਦਾ ਵਾਂ, ਤੁਸੀਂ ਉਹਨਾਂ ਵਿੱਚੋਂ ਕੋਈ ਵੀ ਇੱਕ ਡਰਿੰਕ ਜਿਹੜੀ ਬਣਾ ਕੇ ਪੀ ਸਕਦੇ ਹੋ। ਜਿਵੇਂ ਇੱਕ ਤਾਂ ਹੋ ਗਿਆ ਲੈਮਨ ਵਾਟਰ ਹੋ ਗਿਆ, ਉਹ ਬਣਾ ਕੇ ਪੀ ਸਕਦੇ ਹੋ ਕੋਸੇ ਪਾਣੀ ਦੇ ਵਿੱਚ, ਠੀਕ ਹੈ ਜੀ। ਜਾਂ ਫਿਰ ਤੁਸੀਂ ਜੀਰਾ ਵਾਟਰ ਬਣਾ ਕੇ ਪੀ ਸਕਦੇ ਹੋ, ਜਾਂ ਫਿਰ ਤੁਸੀਂ ਮੇਥੀ ਵਾਟਰ ਆ ਜਿਹੜਾ ਤੁਸੀਂ ਉਹ ਵੀ ਬਣਾ ਕੇ ਤੁਸੀਂ ਪੀ ਸਕਦੇ ਹੋ, ਯਾਨੀ ਕਿ ਮੇਥੀ ਦਾ ਪਾਣੀ, ਹਨਾ। ਵੈਸੇ ਤਾਂ ਮੈਂ ਬਹੁਤ ਸਾਰੀਆਂ ਡੀਟੋਕਸ ਡਰਿੰਕਾਂ ਨੇ ਜਿਹੜੀਆਂ ਮੈਂ ਉਹ ਬਣਾ ਕੇ ਵੀਡੀਓ ਉਹਨਾਂ ਦੀ ਅਪਲੋਡ ਕੀਤੀ ਹੋਈਆਂ ਨੇ। ਤੁਸੀਂ ਕੋਈ ਵੀ ਇੱਕ ਡੀਟੋਕਸ ਡਰਿੰਕ ਹੈ ਜਿਹੜੀ ਉਹ ਤੁਸੀਂ ਪੀਣੀ ਸ਼ੁਰੂ ਕਰ ਦਿਓ ਸਵੇਰੇ, ਠੀਕ ਹੈ ਜੀ। ਇੱਕ ਹੋ ਗਿਆ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਬ੍ਰੇਕਫਾਸਟ ਆ ਗਿਆ। ਬ੍ਰੇਕਫਾਸਟ ਜਿਹੜਾ ਉਹ ਜੀ ਆਪਣਾ ਸਾਢੇ ਅੱਠ ਤੋਂ ਲੈ ਕੇ ਆਪਾਂ ਨੌ ਵਜੇ ਦੇ ਵਿੱਚ ਵਿੱਚ ਆਪਣਾ ਜਿਹੜਾ ਸਵੇਰ ਦਾ ਬ੍ਰੇਕਫਾਸਟ ਆ ਉਹ ਹੋਏਗਾ ਜੀ। ਸੋ ਜਿਹੜਾ ਬ੍ਰੇਕਫਾਸਟ ਹੋਏਗਾ ਜੀ, ਜਿਹੜੇ ਮੇਰੇ ਭੈਣ ਭਰਾ ਨੌਨ ਵੈਜ ਖਾ ਲੈਂਦੇ ਆ, ਪਹਿਲਾਂ ਤਾਂ ਉਹਨਾਂ ਲਈ ਹੈ ਜੀ, ਉਹ ਖਾਣਗੇ ਦੋ ਉਬਲੇ ਹੋਏ ਆਂਡੇ ਖਾਣਗੇ ਜੀ, ਜਾਂ ਫਿਰ ਉਬਲੇ ਹੋਏ ਆਂਡੇ ਦੀ ਜਗ੍ਹਾ ਤੇ ਉਹ ਦੋ ਆਂਡੇ ਦੀ ਆਮਲੇਟ ਆ ਜਿਹੜੀ ਉਹ ਵੀ ਖਾ ਸਕਦੇ ਨੇ, ਠੀਕ ਹੈ ਜੀ। ਤੇ ਨਾਲ ਇੱਕ ਪਲੇਟ ਆ ਜਿਹੜੀ ਉਹ ਛੋਟੀ ਸਲਾਦ ਦੀ ਲੈਣਗੇ ਜੀ, ਠੀਕ ਹੈ ਜੀ। ਇਹ ਹੋ ਗਏ ਨੌਨ ਵੈਜ ਵਾਸਤੇ। ਜਿਹੜੇ ਵੈਜੀਟੇਰੀਅਨ ਨੇ ਜੀ, ਉਹ ਲੈਣਗੇ ਜੀ ਟੋਫੂ ਪਨੀਰ, ਟੋਫੂ ਪਨੀਰ ਲੈਣਗੇ ਜੀ, ਜਾਂ ਫਿਰ ਉਹ ਪਨੀਰ ਦੀ ਭੁਰਜੀ ਲੈਣਗੇ। ਜਿਹੜਾ ਪਨੀਰ ਆ ਉਹ ਹੋਏਗਾ ਸੱਤਰ ਤੋਂ ਲੈ ਕੇ ਅੱਸੀ ਗ੍ਰਾਮ ਤੱਕ, ਸੱਤਰ ਤੋਂ ਅੱਸੀ ਗ੍ਰਾਮ ਤੱਕ ਹੀ ਪਨੀਰ ਆ ਜਿਹੜਾ ਤੁਸੀਂ ਉਹ ਲਓਗੇ। ਜਾਂ ਟੋਫੂ ਪਨੀਰ ਲੈ ਲਓ ਜਾਂ ਫਿਰ ਦੂਜਾ ਪਨੀਰ ਲੈ ਲਓ। ਇਹਦੀ ਤੁਸੀਂ ਭੁਰਜੀ ਵੀ ਬਣਾ ਸਕਦੇ ਹੋ, ਸਿੰਪਲ ਵੀ ਖਾ ਸਕਦੇ ਹੋ। ਜੇ ਤੁਸੀਂ ਭੁਰਜੀ ਬਣਾਓਗੇ ਪਨੀਰ ਦੀ ਤਾਂ ਉਹਦੇ ਵਿੱਚ ਓਲੀਵ ਆਇਲ ਜਿਹੜਾ ਤੁਸੀਂ ਉਹ ਯੂਜ਼ ਕਰਨਾ ਜੀ, ਠੀਕ ਹੈ ਜੀ। ਉਹਦੇ ਵਿੱਚ ਤੇ ਉਹਦੇ ਵਿੱਚ ਤੁਸੀਂ ਵੈਜੀਟੇਬਲ ਨੇ ਜਿਹੜਾ ਤੁਸੀਂ ਉਹ ਜ਼ਿਆਦਾ ਪਾ ਸਕਦੇ ਹੋ। ਨਾਲ ਇੱਕ ਪਲੇਟ ਆ ਜਿਹੜੀ ਤੁਸੀਂ ਸਲਾਦ ਦੀ ਐਡ ਕਰੋਗੇ ਤੇ ਉਸ ਤੋਂ ਬਾਅਦ ਤੁਸੀਂ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਵੀ ਤੁਸੀਂ ਪੀ ਸਕਦੇ ਹੋ, ਠੀਕ ਹੈ ਜੀ, ਦੋਵਾਂ ਦੇ ਵਿੱਚੋਂ। ਉਸ ਤੋਂ ਬਾਅਦ ਆ ਜਾਂਦੇ ਜੀ ਆਪਾਂ ਸਾਢੇ ਗਿਆਰਾਂ ਵਜੇ। ਸਾਢੇ ਗਿਆਰਾਂ ਵਜੇ ਤੁਸੀਂ ਕੀ ਲਓਗੇ? ਇੱਕ ਖੀਰਾ ਲਓਗੇ, ਇੱਕ ਖੀਰਾ ਤੇ ਨਾਲ ਇੱਕ ਕੱਪ ਗ੍ਰੀਨ ਟੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਏਗਾ ਜੀ ਆਪਣਾ ਲੰਚ ਆ ਜਾਏਗਾ ਜੀ, ਠੀਕ ਹੈ। ਲੰਚ ਜਿਹੜਾ ਆਪਣਾ ਆਪਾਂ ਦੋ ਤੋਂ ਲੈ ਕੇ ਢਾਈ ਵਜੇ ਤੱਕ ਆਪਾਂ ਲੰਚ ਜਿਹੜਾ ਆਪਾਂ ਉਹ ਕਰਾਂਗੇ। ਬਟ ਜਦੋਂ ਵੀ ਆਪਾਂ ਲੰਚ ਕਰਾਂਗੇ, ਲੰਚ ਕਰਨ ਤੋਂ ਆਪਾਂ ਠੀਕ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਨਾ ਆਪਾਂ ਐਪਲ ਸਾਈਡਰ ਵਿਨੇਗਰ ਜਿਹੜਾ ਆਪਾਂ ਉਹ ਪੀਵਾਂਗੇ ਇੱਕ ਕੱਪ, ਠੀਕ ਹੈ ਜੀ। ਤੁਸੀਂ ਕੀ ਕਰਨਾ, ਪਾਣੀ ਜਿਹੜਾ ਥੋੜ੍ਹਾ ਜਿਹਾ ਕੋਸਾ ਕਰਕੇ ਰੱਖ ਲੈਣਾ ਤੇ ਉਹਦੇ ਵਿੱਚ ਤੁਸੀਂ ਇੱਕ ਚਮਚ ਐਪਲ ਸਾਈਡਰ ਵਿਨੇਗਰ ਦਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਪੀ ਲੈਣਾ। ਫਿਰ ਉਹ ਤੋਂ ਪੰਦਰਾਂ ਤੋਂ ਵੀਹ ਮਿੰਟ ਬਾਅਦ ਫਿਰ ਤੁਸੀਂ ਲੰਚ ਕਰਨਾ, ਠੀਕ ਹੈ ਜੀ। ਜਿਹੜਾ ਲੰਚ ਵਾ, ਜਿਹੜਾ ਲੰਚ ਦੇ ਵਿੱਚ ਤੁਸੀਂ ਕੀ ਕਰੋਗੇ? ਢਾਈ ਸੌ ਗ੍ਰਾਮ ਮਿਕਸ ਵੈਜੀਟੇਬਲ, ਢਾਈ ਸੌ ਗ੍ਰਾਮ ਤੁਸੀਂ ਮਿਕਸ ਵੈਜੀਟੇਬਲ ਲਓਗੇ ਤੇ ਨਾਲ ਡੇਢ ਸੌ ਗ੍ਰਾਮ ਤੁਸੀਂ ਦਹੀਂ ਲਓਗੇ, ਠੀਕ ਹੈ ਜੀ, ਜਿਹੜੇ ਵੈਜੀਟੇਰੀਅਨ ਨੇ, ਠੀਕ ਹੈ ਜੀ। ਢਾਈ ਸੌ ਗ੍ਰਾਮ ਮਿਕਸ ਵੈਜੀਟੇਬਲ ਹੋ ਗਏ ਤੇ ਡੇਢ ਸੌ ਗ੍ਰਾਮ ਦਹੀਂ ਹੋ ਗਿਆ। ਮਿਕਸ ਵੈਜੀਟੇਬਲ ਕਿਵੇਂ ਬਣਾਈ ਆ, ਉਹਦੇ ਤੇ ਵੀ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ, ਤੁਸੀਂ ਉਹ ਵੀਡੀਓ ਜਿਹੜੀ ਤੁਸੀਂ ਮੇਰੀ ਦੇਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਨੌਨ ਵੈਜ ਖਾ ਲੈਂਦੇ ਨੇ ਜੀ, ਠੀਕ ਹੈ ਜੀ, ਜਿਹੜੇ ਨੌਨ ਵੈਜ ਖਾ ਲੈਂਦੇ ਨੇ ਉਹ ਡੇਢ ਸੌ ਤੋਂ ਲੈ ਕੇ ਦੋ ਸੌ ਗ੍ਰਾਮ ਤੱਕ ਬੋਇਲ ਚਿਕਨ ਖਾਣਗੇ, ਨਾਲ ਇੱਕ ਕੋਲੀ ਸਲਾਦ ਦੀ ਖਾਣਗੇ ਜੀ, ਠੀਕ ਹੈ ਜੀ। ਇਹ ਤੁਹਾਡਾ ਲੰਚ ਹੋ ਗਿਆ। ਇਸ ਤੋਂ ਤੁਸੀਂ ਦਸ ਤੋਂ ਪੰਦਰਾਂ ਮਿੰਟ ਬਾਅਦ ਤੁਸੀਂ ਗ੍ਰੀਨ ਟੀ ਪੀਣੀ ਆ ਤਾਂ ਪੀ ਸਕਦੇ ਹੋ, ਇਹ ਤੁਹਾਡੇ ਲਈ ਆਪਸ਼ਨਲ ਆ, ਠੀਕ ਹੈ ਜੀ। ਉਸ ਤੋਂ ਬਾਅਦ ਚਾਰ ਵਜੇ, ਚਾਰ ਵਜੇ ਤੁਸੀਂ ਲਓਗੇ ਬਲੈਕ ਕੌਫੀ ਲਓਗੇ ਤੁਸੀਂ ਜੀ, ਠੀਕ ਹੈ ਜੀ। ਬਲੈਕ ਕੌਫੀ ਦੇ ਵਿੱਚ ਤੁਸੀਂ ਇੱਕ ਚਮਚ, ਇੱਕ ਚਮਚ ਤੁਸੀਂ ਕੋਕੋਨਟ ਆਇਲ, ਕੋਕੋਨਟ ਆਇਲ ਆ ਜਿਹੜਾ ਤੁਸੀਂ ਉਹ ਪਾਉਂਗੇ, ਠੀਕ ਹੈ ਜੀ। ਬਲੈਕ ਕੌਫੀ ਬਣਾਉਂਗੇ ਪਹਿਲਾਂ, ਫਿਰ ਕੋਕੋਨਟ ਆਇਲ ਜਿਹੜਾ ਆਪਾਂ ਨੂੰ ਆਉਂਦਾ ਵਾ, ਤੁਸੀਂ ਲਿਆ ਕੇ ਬਾਜ਼ਾਰ ਦੇ ਵਿੱਚੋਂ ਇੱਕ ਚਮਚ ਤੁਸੀਂ ਉਹਦੇ ਵਿੱਚ ਕੌਫੀ ਦੇ ਵਿੱਚ ਮਿਕਸ ਕਰਕੇ ਉਹਨੂੰ ਘੋਲ ਕੇ ਤੁਸੀਂ ਬਲੈਕ ਕੌਫੀ ਜਿਹੜੀ ਤੁਸੀਂ ਉਹ ਪੀ ਲੈਣੀ ਆ ਜੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆ ਗਿਆ ਜੀ ਡਿਨਰ। ਡਿਨਰ ਆਪਣਾ ਰਾਤ ਨੂੰ ਅੱਠ ਵਜੇ ਆਪਾਂ ਡਿਨਰ ਕਰ ਲਾਂਗੇ, ਅੱਠ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਡਿਨਰ ਕਰ ਲਾਂਗੇ, ਠੀਕ ਹੈ ਜੀ। ਡਿਨਰ ਦੇ ਵਿੱਚ ਤੁਸੀਂ ਕੀ ਕਰੋਗੇ? ਦੋ ਸੌ ਗ੍ਰਾਮ ਪਨੀਰ ਤੇ ਨਾਲ ਤੁਸੀਂ ਸਲਾਦ ਲਓਗੇ ਇੱਕ ਪਲੇਟ, ਦੋ ਸੌ ਗ੍ਰਾਮ ਪਨੀਰ ਨਾਲ ਸਲਾਦ। ਜਿਹੜੇ ਨੌਨ ਵੈਜ ਖਾ ਲੈਂਦੇ ਨੇ ਉਹ ਦੋ ਸੌ ਗ੍ਰਾਮ ਗ੍ਰਿਲ ਚਿਕਨ, ਦੋ ਸੌ ਗ੍ਰਾਮ ਗ੍ਰਿਲ ਚਿਕਨ ਜਾਂ ਫਿਰ ਬੋਇਲ ਚਿਕਨ ਖਾਣਗੇ ਤੇ ਨਾਲ ਇੱਕ ਪਲੇਟ ਜਿਹੜੀ ਉਹ ਸਲਾਦ ਦੀ ਖਾਣਗੇ ਜੀ, ਠੀਕ ਹੈ ਜੀ। ਸੋ ਇਹ ਤੁਹਾਡਾ ਸੱਤ ਦਿਨ ਦਾ, ਸੱਤ ਦਿਨ ਦਾ ਤੁਹਾਡਾ ਡਾਇਟ ਪਲਾਨ ਹੋਏਗਾ ਜੀ। ਤੁਸੀਂ ਇਹਨੂੰ ਸੱਤ ਦਿਨ ਸੇਮ ਇਸੇ ਤਰ੍ਹਾਂ ਰਿਪੀਟ ਕਰੀ ਜਾਣਾ ਵਾ। ਜਿੱਦਣ ਤੁਸੀਂ ਇਹ ਡਾਇਟ ਪਲਾਨ ਫੋਲੋ ਕਰੋਗੇ, ਉਹ ਤੋਂ ਪਹਿਲਾਂ ਤੁਸੀਂ ਸਵੇਰੇ ਖਾਲੀ ਪੇਟ, ਖਾਲੀ ਪੇਟ ਤੁਸੀਂ ਆਪਣਾ ਬੋਡੀ weight ਆ ਜਿਹੜਾ ਚੈੱਕ ਕਰ ਲਓਗੇ। ਫਿਰ ਉਸ ਤੋਂ ਬਾਅਦ ਤੁਸੀਂ ਸੱਤ ਦਿਨਾਂ ਬਾਅਦ, ਜਦੋਂ ਤੁਹਾਡਾ ਸੱਤ ਦਿਨ ਕੰਪਲੀਟ ਹੋ ਜਾਣਗੇ, ਅੱਠਵੇਂ ਦਿਨ, ਯਾਨੀ ਕਿ ਅੱਠਵੇਂ ਦਿਨ ਖਾਲੀ ਪੇਟ ਤੁਸੀਂ ਫੇਰ ਆਪਣਾ ਵੇ ਬੋਡੀ weight ਆ ਜਿਹੜਾ ਤੁਸੀਂ ਚੈੱਕ ਕਰਿਓ, ਤੁਹਾਡਾ ਜਿਹੜਾ weight ਆ ਤਿੰਨ ਤੋਂ ਚਾਰ ਕਿੱਲੋ ਤੱਕ ਤੁਹਾਡਾ ਭਾਰ ਆ ਜਿਹੜਾ ਬੜੇ ਆਰਾਮ ਨਾਲ ਘਟ ਜਾਣਾ, ਠੀਕ ਹੈ ਜੀ। ਤੇ ਇਹਦੇ ਨਾਲ ਤਿੰਨ ਚਾਰ ਗੱਲਾਂ ਨੇ, ਤੁਸੀਂ ਪਲੀਜ਼ ਉਹਨੂੰ ਫੋਲੋ ਕਰਨਾ ਹੀ ਕਰਨਾ, ਕਿਉਂਕਿ ਜਿਹੜਾ ਇਹ ਡਾਇਟ ਪਲਾਨ ਆ ਇਹਦੇ ਵਿੱਚ ਕਾਰਬੋਹਾਈਡਰੇਟ ਆਪਾਂ ਬਹੁਤ ਹੀ ਘੱਟ ਨੇ ਇਹਦੇ ਵਿੱਚ, ਠੀਕ ਹੈ ਜੀ। ਇੱਕ ਹਿਸਾਬ ਦਾ ਜੇ ਕਹੀਏ ਤਾਂ ਜ਼ੀਰੋ ਪਰਸੈਂਟ ਹੀ ਇਹਦੇ ਵਿੱਚ ਕਾਰਬਸ ਹੈ ਜੀ ਤੇ ਫੈਟ ਵੀ ਇਹਦੇ ਵਿੱਚ ਜ਼ੀਰੋ ਪਰਸੈਂਟ ਆ। ਸਿਰਫ ਆਪਾਂ ਪ੍ਰੋਟੀਨ ਹੀ ਆਪਾਂ ਇਹਦੇ ਵਿੱਚ ਜਿਹੜਾ ਐਡ ਕੀਤਾ ਤੇ ਫਾਈਬਰ ਥੋੜਾ ਜਿਹਾ ਆਪਾਂ ਇਹਦੇ ਵਿੱਚ ਐਡ ਕੀਤਾ ਵਾ ਜੀ, ਠੀਕ ਹੈ ਜੀ। ਸੋ ਇਹਦਾ ਜ਼ਿਆਦਾ ਰਿਜ਼ਲਟ ਲੈਣ ਵਾਸਤੇ ਤੁਸੀਂ ਦੇਖੋ ਪਾਣੀ ਆ ਜਿਹੜਾ, ਪਾਣੀ ਤੁਸੀਂ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ। ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਤੁਸੀਂ ਪਾਣੀ ਪੀਓਗੇ ਹੀ ਪੀਓਗੇ ਜੀ। ਤੇ ਡੇਲੀ ਡੇਲੀ ਸਵੇਰੇ ਜਾਂ ਫਿਰ ਸ਼ਾਮੀ ਤੁਸੀਂ ਚਾਲੀ ਤੋਂ ਪੰਤਾਲੀ ਮਿੰਟ ਤੁਸੀਂ ਵੋਕ ਕਰੋਗੇ ਹੀ ਕਰੋਗੇ, ਚਾਹੇ ਵੋਕ ਕਰ ਲਓ, ਚਾਹੇ ਰਨਿੰਗ ਕਰ ਲਓ, ਚਾਹੇ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਐਕਸਰਸਾਈਜ਼ ਨੇ ਜਿਹੜੀਆਂ ਤੁਸੀਂ ਉਹ ਵੀ ਕਰ ਸਕਦੇ ਹੋ ਜੀ, ਠੀਕ ਹੈ ਜੀ। ਬਾਕੀ ਕੋਈ ਵੀ ਇਸ ਤੋਂ ਇਲਾਵਾ ਜੋ ਮੈਂ ਤੁਹਾਨੂੰ ਡਾਇਟ ਪਲਾਨ ਦੇ ਵਿੱਚ ਦੱਸਾਂ, ਤੁਸੀਂ ਇਸ ਤੋਂ ਇਲਾਵਾ ਕੋਈ ਵੀ ਬਾਹਰਲੀ ਚੀਜ਼ ਪਲੀਜ਼ ਨਹੀਂ ਖਾਓਗੇ, ਨਾ ਤੁਸੀਂ ਕੋਈ ਸ਼ੂਗਰ ਵਾਲੀ ਚੀਜ਼ ਖਾਓਗੇ, ਨਾ ਕੋਈ ਤਲੀ ਹੋਈ ਚੀਜ਼ ਖਾਓਗੇ। ਸਿਰਫ ਸਟ੍ਰਿਕਟਲੀ ਸਟ੍ਰਿਕਟਲੀ ਤੁਸੀਂ ਇਹ ਜਿਹੜੇ ਡਾਇਟ ਪਲਾਨ ਮੈਂ ਤੁਹਾਨੂੰ ਦੱਸਿਆ ਵਾ ਸੱਤ ਦਿਨ ਦਾ, ਤੁਸੀਂ ਇਹ ਡਾਇਟ ਪਲਾਨ ਨੂੰ ਤੁਸੀਂ ਫੋਲੋ ਕਰਨਾ ਵਾ ਜੇ ਤੁਸੀਂ ਰਿਜ਼ਲਟ ਲੈਣਾ ਚਾਹੁੰਦੇ ਹੋ। ਇਹਨੇ ਤੁਹਾਨੂੰ ਬਹੁਤ ਜ਼ਿਆਦਾ ਰਿਜ਼ਲਟ ਦੇ ਕੇ ਜਾਣਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਸਾਡਾ ਭਾਰ ਨਹੀਂ ਘਟਦਾ ਹੈਗਾ, ਹਨਾ, ਸਾਡਾ ਭਾਰ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਇੱਕ ਵਾਰੀ ਉਹ ਆਹ ਡਾਇਟ ਪਲਾਨ ਨੂੰ ਫੋਲੋ ਕਰਕੇ ਦੇਖੋ, ਫਿਰ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਮਿਲੇਗਾ ਹੀ ਮਿਲੇਗਾ। ਤੁਸੀਂ ਮੇਰੀ ਵੀਡੀਓ ਚਾਹੇ ਅੱਜ ਦੇਖਦੇ ਪਏ ਹੋ, ਜਦੋਂ ਵੀ ਤੁਸੀਂ ਮੇਰੀ ਵੀਡੀਓ ਦੇਖਦੇ ਪਏ ਹੋ, ਉਦੋਂ ਹੀ ਤੁਸੀਂ ਆਹ ਡਾਇਟ ਪਲਾਨ ਜਿਹੜਾ ਤੁਸੀਂ ਸ਼ੁਰੂ ਕਰ ਦਿਓ ਤੇ ਤੁਸੀਂ ਆਪਣਾ ਬੋਡੀ weight ਤੁਸੀਂ ਨੋਟ ਕਰ ਲਿਓ ਤੇ ਬਾਅਦ ਚ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਰ ਜੀ ਮੇਰਾ ਇੰਨਾ weight ਘਟ ਗਿਆ, ਦੋ ਕਿੱਲੋ, ਤਿੰਨ ਕਿੱਲੋ, ਕਿੱਲੋ, ਜਿੰਨਾ ਵੀ ਤੁਹਾਡਾ ਭਾਰ ਘਟਿਆ ਤੇ ਤੁਸੀਂ ਮੈਨੂੰ ਦੱਸਿਓ, ਠੀਕ ਹੈ ਜੀ। ਫਿਰ ਜੇ ਤੁਸੀਂ ਕਹੋਗੇ ਫਿਰ ਮੈਂ ਇਸ ਤਰ੍ਹਾਂ ਦਾ ਇੱਕ ਦਸ ਦਿਨ ਦਾ ਇੱਕ ਦਸ ਦਿਨ ਦਾ ਮੈਂ keto diet plan keto diet plan ਤੁਹਾਡੇ ਸਾਰਿਆਂ ਵਾਸਤੇ ਜਿਹੜਾ ਮੈਂ ਉਹ ਲੈ ਕੇ ਆਵਾਂਗਾ, ਜਿਹਦੇ ਨਾਲ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਹੋਰ ਜ਼ਿਆਦਾ ਮਿਲੇਗਾ ਜੀ, ਠੀਕ ਹੈ ਜੀ। ਸੋ ਇਹ ਡਾਇਟ ਪਲਾਨ ਤੁਹਾਡੇ ਸਾਰਿਆਂ ਵਾਸਤੇ ਹੈ। ਇਹ ਡਾਇਟ ਪਲਾਨ ਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਜਿਹੜਾ ਇਹਨੂੰ ਫੋਲੋ ਕਰ ਸਕਦਾ ਵਾ, ਤੁਹਾਨੂੰ ਰਿਜ਼ਲਟ ਜਿਹੜਾ ਇਹ ਮਿਲੇਗਾ ਹੀ ਮਿਲੇਗਾ। ਸੋ ਦੇਖੋ, ਜਿਹੜਾ ਭਾਰ ਘਟਾਉਣ ਦੇ ਵੈਸੇ ਡਾਇਟ ਪਲਾਨ ਹੁੰਦਾ ਵਾ, ਉਹ ਬੰਦੇ ਦੀ ਏਜ, weight, height ਤੇ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ, ਹਨਾ, ਜਿਹਦੇ ਨਾਲ ਕੀ ਹੈ ਕਿ ਤੁਹਾਨੂੰ ਬਹੁਤ ਸਾਰਾ ਜਿਹੜਾ ਉਹ ਰਿਜ਼ਲਟ ਮਿਲਦਾ। ਬਹੁਤ ਸਾਰੇ ਕਲਾਇੰਟ ਮੇਰੇ ਇਹੋ ਜਿਹੇ ਨੇ ਜਿਹੜੇ ਮੇਰੇ ਕੋਲੋਂ ਡਾਇਟ ਪਲਾਨ ਵਗੈਰਾ ਬਣਵਾਉਂਦੇ ਨੇ ਤੇ ਉਹਨਾਂ ਨੇ ਕਾਫੀ ਭਾਰ ਆ ਜਿਹੜਾ ਆਪਣਾ ਘਟਾ ਲਿਆ। ਅਗਰ ਤੁਸੀਂ ਵੀ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਭਾਰ ਘਟਾਉਣ ਦੇ ਲਈ ਤੁਸੀਂ ਡਾਇਟ ਪਲਾਨ ਮੇਰੇ ਕੋਲੋਂ ਆਪਣਾ ਪਰਸਨਲੀ ਡਾਇਟ ਪਲਾਨ ਬਣਵਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਮੇਰੇ ਕੋਲੋਂ ਆਪਣਾ ਜਿਹੜਾ ਪਰਸਨਲੀ ਡਾਇਟ ਪਲਾਨ ਆ ਤੁਸੀਂ ਉਹ ਬਣਵਾ ਸਕਦੇ ਹੋ, ਜਿਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਜ਼ਿਆਦਾ ਘਟੇਗਾ, ਠੀਕ ਹੈ ਜੀ। ਦੇਖੋ, ਆਹ ਜਿਹੜਾ ਡਾਇਟ ਪਲਾਨ ਆ, ਜੇ ਤੁਸੀਂ ਇਹਨੂੰ ਫੋਲੋ ਕਰੋਗੇ, ਇਹਦੇ ਨਾਲ ਤੁਹਾਡਾ ਭਾਰ ਤਾਂ ਘਟੇਗਾ ਹੀ ਘਟੇਗਾ ਇੱਕ ਸੌ ਇੱਕ ਪਰਸੈਂਟ ਸੱਤ ਦਿਨ ਦੇ ਵਿੱਚ, ਬਟ ਇਹਨੇ ਤੁਹਾਡੀ ਬਿਮਾਰੀਆਂ ਨੂੰ ਵੀ ਦੂਰ ਕਰ ਦੇਣਾ। ਤੁਹਾਡੇ ਸਰੀਰ ਦੇ ਵਿੱਚ ਜਿੰਨੇ ਵੀ ਬਿਮਾਰੀਆਂ ਲੱਗੀਆਂ ਹੋਈਆਂ ਜਾਂ ਫਿਰ ਵਾਇਰਸ ਵਗੈਰਾ ਪਏ ਹੋਏ ਨੇ, ਇਹਨੇ ਉਹਨੂੰ ਬਿਲਕੁਲ ਠੀਕ ਕਰ ਦੇਣਾ। ਤੁਹਾਡੀ ਬੋਡੀ ਜਿਹੜੀ ਅੱਗੇ ਨਾਲੋਂ ਬਹੁਤ ਤੇਜ਼ ਤੇ ਫਾਸਟ ਹੋ ਜਾਏਗੀ ਤੇ ਤੁਹਾਡਾ ਮਾਈਂਡ ਦੀ ਮੈਮਰੀ ਦੇਖੋ ਕਿੰਨੀ ਤੇਜ਼ ਹੋ ਜਾਏਗੀ ਜੀ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸੱਤ ਦਿਨ ਤੁਸੀਂ ਇਹ ਡਾਇਟ ਪਲਾਨ ਨੂੰ ਫੋਲੋ ਜ਼ਰੂਰ ਕਰੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ।
ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।